ਬਾਈ ਜੀ ਬੋਲੋ ਜੀ।
ਇਹਨੇ ਗਾਲ ਕੱਢਣੀ ਹੋਵੇ।
ਉਹ ਸ਼ਗਨ ਤੇ ਬੈਠਾ ਜੀ, ਤੁਸੀਂ ਬੋਲੋ ਜੀ ਆਪਣੇ ਵੱਲੋਂ ਪਲੀਜ਼।
ਭਾਜੀ, ਗਾਲਾਂ ਕੱਢੋ ਚਾਰ ਇਹਨੂੰ।
ਓਏ ਹੋਏ ਹੋਏ। ਗਰੇਵਾਲ ਸਾਹਿਬ, ਆਹ ਸੱਪ ਕਿੱਥੋਂ ਕੱਢ ਲਿਆ ਸੀ? ਸੰਜੇ ਦੱਤ, ਕੀ ਬਾਤ ਹੈ! ਆਰਟਿਸਟ ਬਹੁਤ ਵੱਡੇ ਆ ਜੀ ਸੰਜੇ ਦੱਤ, ਕਮਾਲ ਦੇ ਆ, ਕਿਉਂਕਿ ਮੁਹੱਬਤ ਹੈ ਉਹਦੀ। ਜੀ ਜੀ, ਐਸਪੀ ਸਾਹਿਬ ਦਾ ਪਿਆਰ ਬੜਾ ਹੈ। ਜਿਵੇਂ ਮੁੰਡਿਆਂ ਦੀ ਆਪਸ ਦੇ ਵਿੱਚ ਗਾਲਾਂ ਇੱਕ ਦੂਜੇ ਨੂੰ ਕੱਢ ਲੈਂਦੇ ਹੁੰਦੇ ਆ, ਪਰ ਉਹਨਾਂ ਨੂੰ।